ਹੈਲੋ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਦੁਬਾਰਾ ਮੇਰੇ YouTube channel ਦੇ ਉੱਤੇ। ਤੁਸੀਂ ਦੇਖ ਰਹੇ ਹੋ Love Kaur Vlog ਤੇ ਨਵੇਂ ਵਲੌਗ ਦੇ ਵਿੱਚ ਅਸੀਂ ਇੱਕ ਨਵੀਂ ਅਨਬਾਕਸਿੰਗ ਕਰਨ ਜਾ ਰਹੇ ਹਾਂ। ਇਹ ਕਾਫੀ ਵੱਡੀ ਅਨਬਾਕਸਿੰਗ ਹੈ, ਕਾਫੀ ਐਕਸਾਈਟਿੰਗ ਆਪਾਂ ਕਹਿ ਲਈਏ ਇਹ ਹੋਣ ਵਾਲਾ, ਕਿਉਂਕਿ ਇਹ ਸਾਰਿਆਂ ਦੀ ਮਨਪਸੰਦ ਚੀਜ਼ ਹੋ ਸਕਦੀ ਹੈ, ਖਾਸ ਕਰਕੇ ਕੁੜੀਆਂ ਦੀ। ਤਾਂ ਆਪਾਂ ਕਰਦੇ ਹਾਂ ਜੀ ਇਹਦੀ ਅਨਬਾਕਸਿੰਗ ਤੇ ਤੁਹਾਨੂੰ ਦੱਸਦੇ ਹਾਂ ਕਿ ਹੈ ਕੀ। ਉਸ ਤੋਂ ਪਹਿਲਾਂ ਜੇ ਤੁਸੀਂ ਨਵਾਂ ਇਨਸਾਨ ਦੇਖ ਰਿਹਾ ਹੈ ਤਾਂ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ ਮੇਰੇ YouTube channel ਨੂੰ, ਤੇ ਤਾਂ ਜੋ ਤੁਸੀਂ ਵੀ ਦੇਖ ਸਕੋ ਆਉਣ ਵਾਲੀਆਂ ਯੂਜ਼ਫੁਲ ਵਲੌਗ, ਯੂਜ਼ਫੁਲ ਵੀਡੀਓ ਜਾਂ ਵਲੌਗ। ਮੈਂ ਕਨਫਿਊਜ਼ ਹਾਂ ਕਿਉਂਕਿ ਮੇਰਾ ਗਲਾ ਖਰਾਬ ਆ ਥੋੜ੍ਹਾ ਤੇ ਪਤਾ ਨਹੀਂ ਲੱਗ ਰਿਹਾ ਕਿ ਮੈਂ ਕੀ ਬੋਲ ਰਹੀ ਹਾਂ। ਹਮੇਸ਼ਾ ਦੀ ਤਰ੍ਹਾਂ ਮੈਂ ਸਕ੍ਰਿਪਟ ਲਿਖਦੀ ਨਹੀਂ ਹੁੰਦੀ, ਮੈਂ ਜੋ ਚਾਹੇ ਮਨ ਚਾਹੇ ਉਹੀ ਬੋਲ ਦਿੰਦੀ ਹੁੰਦੀ ਹਾਂ। ਇਸ ਲਈ ਮੈਨੂੰ ਥੋੜ੍ਹਾ ਜਿਹਾ ਸੁਭਾਅ ਨਹੀਂ ਹੈਗਾ। ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਮੈਂ ਸੋਸ਼ਲਾਈਜ਼ਿੰਗ ਕਰ ਰਹੀ ਹਾਂ, ਸੋਸ਼ਲਾਈਜ਼ ਪਰਸਨ ਬਣਨ ਦੀ ਕੋਸ਼ਿਸ਼ ਕਰ ਰਹੀ ਹਾਂ। ਤਾਂ ਕਾਫੀ ਜ਼ਿਆਦਾ ਚੀਜ਼ਾਂ ਦੀ ਨੌਲੇਜ ਬਿਲਕੁਲ ਵੀ ਨਹੀਂ ਹੁੰਦੀ ਆਪਾਂ ਨੂੰ। ਜਦੋਂ ਅਸੀਂ ਸ਼ੁਰੂਆਤ ਕਰਦੇ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕੀ ਬੋਲ ਰਹੇ ਹਾਂ, ਕੀ ਨਾ। ਅਤੇ ਮੈਨੂੰ ਲੱਗਦਾ ਕਿ ਮੈਂ ਵੀ ਆਪਦੀ ਸ਼ੁਰੂਆਤੀ ਦਿਨਾਂ ਦੇ ਵਿੱਚ ਹਾਂ ਅਤੇ I hope ਕਿ ਇਹ ਜਰਨੀ ਚੰਗੀ ਹੋਊਗੀ ਅਤੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਚਲੋ ਜੀ, ਅਨਬਾਕਸਿੰਗ ਕਰਦੇ ਹਾਂ। ਹਾਂਜੀ, ਇਹ ਕਾਫੀ ਕਹਿ ਦਈਏ ਮਨਪਸੰਦ ਚੀਜ਼ ਹੋ ਸਕਦੀ ਹੈ। ਮੇਰੀ ਤਾਂ ਮਨਪਸੰਦ ਅੱਗੇ ਪਤਾ ਨਹੀਂ ਕਿਹਦੀ ਮਨਪਸੰਦ ਹੋ ਸਕਦੀ ਹੈ, ਪਰ ਕੁੜੀਆਂ ਦੀ ਮਨਪਸੰਦ ਹੋ ਸਕਦੀ ਹੈ, ਕਿਉਂਕਿ ਤੁਸੀਂ ਖੁਦ ਹੀ ਦੇਖ ਕੇ ਕਹੋਗੇ ਕਿ ਗੈਸ ਕਰੋ ਹੈ ਕੀ। ਇੱਕ ਹੈਂਡਬੈਗ। ਇਹ ਮੇਰੇ ਕਿੰਨੇ ਟਾਈਮ 'ਚ ਨਿਗਾਹ 'ਚ ਸੀ, ਕਿਉਂਕਿ ਇਹਦੀ ਤਰ੍ਹਾਂ ਦਾ ਬੈਗ ਮੈਂ ਇੱਕ ਲਗਜ਼ਰੀ ਦੇਖਿਆ ਸੀ ਅਤੇ ਇਹ ਸੇਮ ਡਿਟੋ ਉੱਦਾਂ ਦਾ ਸੀ। ਹਾਂਜੀ, ਜੇ ਗੱਲ ਕਰੀਏ ਆਪਾਂ ਪੈਕੇਜਿੰਗ ਦੀ ਤਾਂ ਪੈਕਿੰਗ ਕਾਫੀ ਵਧੀਆ, ਬਿਲਕੁਲ ਵੀ ਡੈਮੇਜ ਨਹੀਂ ਹੋਇਆ ਹੋਇਆ ਪ੍ਰੋਡਕਟ ਕਿਸੇ ਪਾਸਿਓਂ ਵੀ। ਅਤੇ ਇਹ ਥੋੜ੍ਹਾ ਕਲਾਸੀ ਵਾਈਬ ਦੇਣ ਵਾਲਾ ਹੈ। ਜਦੋਂ ਆਪਾਂ ਕਹਿੰਦੇ ਹਾਂ ਕਿ ਆਪਾਂ ਆਊਟਿੰਗ ਲਈ ਜਾ ਰਹੇ ਹਾਂ ਬਾਹਰ ਖਾਣਾ ਖਾਣ, ਤਾਂ ਉਹਦੇ ਲਈ ਕਾਫੀ ਵਧੀਆ ਹੈ। ਦੇਖ ਸਕਦੇ ਹੋ, ਇਹ ਹੈ ਜੀ ਮਿਨੀ ਹੈਂਡਬੈਗ। ਅੱਜ ਕੱਲ੍ਹ ਖਾਸ ਕਰਕੇ ਸ਼ੋਲਡਰ ਬੈਗ ਦਾ ਕਾਫੀ ਰਿਵਾਜ਼ ਚੱਲ ਪਿਆ ਦੁਬਾਰਾ, ਪਰ ਇਹ ਸ਼ੋਲਡਰ ਬੈਗ ਵੀ ਹੋ ਸਕਦਾ ਹੈ ਅਤੇ ਇੱਕ ਹੈਂਡਬੈਗ ਵੀ ਹੋ ਸਕਦਾ ਹੈ, ਕਿਉਂਕਿ ਇਹਦੇ ਵਿੱਚ ਦਿਖਾਇਆ ਸੀ ਕਿ ਉਹਨਾਂ ਨੇ ਇੱਕ ਲੰਮੀ ਤਣੀ ਵੀ ਹੈਗੀ ਆ। ਹਾਂ, ਹੈਗੀ ਆ, ਆਹ ਦੇਖ ਸਕਦੇ ਹੋ। ਤਾਂ ਮੈਨੂੰ ਕਾਫੀ ਸੋਹਣਾ ਲੱਗਿਆ ਇਹ, ਜਦੋਂ ਆਪਾਂ ਕਹਿ ਦਈਏ ਨਾ ਟੇਬਲ ਦੇ 'ਤੇ ਧਰਿਆ ਜਿਹਾ ਹੋਇਆ, ਦੂਰੋਂ ਸੋਹਣਾ ਲੱਗਦਾ ਸੀ, ਤਾਂ ਮੈਂ ਵੀ ਖਰੀਦ ਲਿਆ, ਕਿਉਂਕਿ ਮੇਰੇ ਕੋਲ ਵੀ ਇੱਦਾਂ ਦਾ ਹੈਂਡਬੈਗ ਹੈ ਨਹੀਂ ਸੀ। ਅਤੇ ਆਪਾਂ ਦੇਖਦੇ ਹਾਂ ਕਿ ਆਪਾਂ ਜਦੋਂ ਵੀ ਆਊਟਿੰਗ ਲਈ ਜਾਂਦੇ ਹਾਂ ਜਾਂ ਫਿਰ ਆਪਾਂ ਬਾਹਰ ਵਗੈਰਾ ਆਪਾਂ ਖਾਣਾ ਖੁਣਾ ਖਾਣ ਜਾਂਦੇ ਹਾਂ, ਤਾਂ ਖਾਸ ਕਰਕੇ ਆਪਾਂ ਆਪਦੀ ਵੱਡੀ ਕਿੱਟ ਜਾਂ ਕੈਰੀ, ਆਪਾਂ ਕਹਿ ਦਈਏ ਸ਼ੋਲਡਰ ਬੈਗ ਵੀ ਆਪਣਾ ਵੱਡਾ ਹੁੰਦਾ, ਉਹ ਕੈਰੀ ਕਰਿਆ ਹੁੰਦਾ। ਤਾਂ ਇਹਦਾ ਰਿਵਾਜ਼ ਕਾਫੀ ਟਾਈਮ ਤੋਂ ਚੱਲ ਪਿਆ। ਹੁਣ ਸ਼ੋਲਡਰ ਬੈਗ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇ ਛੋਟੇ ਜਿਹੇ ਬਣਾਏ, ਪਰ ਇਹ ਦੋਨੇ ਆਪਾਂ ਕਹਿ ਦਈਏ ਕਿ ਕੰਮ ਦੇ ਸਕਦੇ, ਇੱਕ ਸ਼ੋਲਡਰ ਬੈਗ ਵੀ ਬਣ ਸਕਦਾ ਤਾਂ ਥੋੜ੍ਹਾ ਕਲਾਸੀ ਲੁੱਕ ਦੇਣ ਵਾਲਾ ਬਣ ਸਕਦਾ, ਕਿਉਂਕਿ ਇਹਨੂੰ ਕੈਰੀ ਕਰ ਸਕਦੇ ਹਾਂ ਆਪਦੇ ਸੂਟ ਨਾਲ ਵੀ ਅਤੇ ਮੈਨੂੰ ਲੱਗਦਾ ਕਿ ਡਰੈਸਾਂ ਦੇ ਨਾਲ ਵੀ ਹਾਂ ਕਰ ਸਕਦੇ ਹਾਂ। ਅਤੇ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਸ਼ੌਂਕ ਹੈ ਬਾਹਰ ਘੁੰਮਣ ਫਿਰਨ ਦਾ ਰਾਤ ਦੇ ਵੇਲੇ ਖਾਸ ਕਰਕੇ, ਉਹਨਾਂ ਕੁੜੀਆਂ ਦੇ ਲਈ ਇਹ ਸਭ ਤੋਂ ਜ਼ਿਆਦਾ ਵਧੀਆ ਆ। ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਬਿਲਕੁਲ ਵੀ ਡੈਮੇਜ ਨਹੀਂ ਹੈਗਾ, ਆਸੇ ਪਾਸੋਂ ਬਿਲਕੁਲ ਨਵਾਂ ਆ ਅਤੇ ਬਾਹਲਾ ਵੱਡਾ ਵੀ ਨਹੀਂ ਅਤੇ ਬਾਹਲਾ ਛੋਟਾ ਵੀ ਨਹੀਂ ਆਪਾਂ ਕਹਿ ਸਕਦੇ ਕਿ ਹਾਂ ਇੰਨਾ ਕੁ ਮੇਕਅਪ ਦਾ ਸਮਾਨ ਅਤੇ ਆਪਣਾ ਹੋਰ ਕਹਿ ਲਈਏ ਨਾ ਲਟਰਾ ਪਟਰਾ ਪੈ ਜਾਊਗਾ। ਤਾਂ ਆਪਾਂ ਦਿਖਾਈਏ ਤੁਹਾਨੂੰ ਵਿੱਚੋਂ ਇਹਦੇ ਵਿੱਚ। ਅੱਛਾ, ਬਿਲਕੁਲ ਮੈਂ ਥੋੜ੍ਹਾ ਇੱਦਾਂ ਦਾ ਦੇਖਿਆ। Sorry for the delay guys, ਤਾਂ ਆਪਾਂ ਕਰ ਰਹੇ ਸੀ ਇਹਦੀ ਅਨਬਾਕਸਿੰਗ, ਐਕਚੁਅਲੀ ਵੀਡੀਓ ਰੁਕ ਗਈ ਸੀ ਤਾਂ ਮੈਂ ਦੁਬਾਰਾ ਸ਼ੁਰੂ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਵਿੱਚੋਂ ਮੈਂ ਇਹਨੂੰ ਸਾਰਾ ਐਮਟੀ ਕਰਤਾ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਦਾ ਹੈ। ਇਹਦੇ ਵਿੱਚ ਜਿਹੜੀ ਆ ਲੱਗੀ ਉੱਪਰ ਵਾਲੀ ਆਹ ਛੋਟੀ ਜਿਹੀ ਜੇਬ ਜਿਹੀ, ਇਹ ਤਾਂ ਥੋੜ੍ਹੀ ਜ਼ਰੂਰ ਲੂਜ਼ ਹੈ ਪਰ ਬਿਲਕੁਲ ਆਸੇ ਪਾਸੋਂ ਡੈਮੇਜ ਨਹੀਂ ਹੈਗਾ। ਇਹ ਤਾਂ ਛੋਟੀ ਜਿਹੀ ਜੇਬ ਬਣਾਈ ਹੋਈ ਹੈ ਇੱਕ ਤਰ੍ਹਾਂ ਦੀ, ਪਰ ਦੇਖ ਸਕਦੇ ਹੋ ਆਸੇ ਪਾਸੋਂ ਵੀ ਬਿਲਕੁਲ ਡੈਮੇਜ ਨਹੀਂ ਹੈਗਾ, ਨਵਾਂ ਨਵਾਂ ਪਿਆ ਬਿਲਕੁਲ। ਤਾਂ ਇਹ ਇੱਕ ਸ਼ੋਲਡਰ ਬੈਗ ਵੀ ਹੋ ਸਕਦਾ ਹੈ। ਆਹ ਦੇਖੋ ਹੈਗੇ ਹੀ ਆ ਸ਼ੋਲਡਰ ਬੈਗ ਵੀ, ਤਾਂ ਕਾਫੀ ਜ਼ਿਆਦਾ ਲੰਬਾ ਵੀ ਨਹੀਂ ਹੈਗਾ। ਤੁਸੀਂ ਆਪਦੇ ਡਰੈਸਸ ਵਗੈਰਾ ਨਾਲ ਜਦੋਂ ਇਹਨੂੰ ਕੈਰੀ ਕਰੋਗੇ, ਆਪਾਂ ਕਹਿ ਦਈਏ ਓਕੇਜਨ ਦੇ ਲਈ ਜਾਂ ਫਿਰ ਵਿਆਹ ਸ਼ਾਦੀਆਂ ਦੇ ਲਈ ਜਾਂ ਕਦੋਂ, ਤਾਂ ਤੁਸੀਂ ਇਹਨੂੰ ਕੱਢ ਵੀ ਸਕਦੇ ਹੋ ਅਤੇ ਇਹਨੂੰ ਇਕੱਲੇ ਨੂੰ ਵੀ ਕੈਰੀ ਕਰ ਸਕਦੇ ਹੋ। ਤਾਂ ਕਾਫੀ ਪਿਆਰਾ ਲੱਗਦਾ ਹੈ, ਕਿਊਟ ਜਿਹਾ ਨਾ। ਅਤੇ ਨਵਾਂ ਫੈਸ਼ਨ ਸ਼ੁਰੂ ਹੋ ਗਿਆ ਆ, ਤਾਂ ਇਹ ਅਸੀਂ ਜ਼ਰੂਰ ਕੈਰੀ ਕਰਾਂਗੇ ਕਿਉਂਕਿ ਮੈਂ ਤਾਂ ਰੈਗੂਲਰ ਜਾਂਦੀ ਰਹਿੰਦੀ ਹਾਂ, ਪਰ ਮੈਨੂੰ ਲੱਗਦਾ ਕਿ ਮੇਰੇ ਕੋਲ ਕੋਈ ਇੱਦਾਂ ਦਾ ਹੈ ਨਹੀਂ ਸੀ ਕਿ ਜਿਹਦਾ ਨਾਲ ਮੈਂ ਕੈਰੀ ਕਰਾਂ ਅਤੇ ਆਪਾਂ ਬਾਹਰ ਬੂਹਰ ਘੁੰਮਣ ਫਿਰਨ ਵਗੈਰਾ ਚੱਲ ਕੇ ਆਈਏ। ਨਹੀਂ ਤਾਂ ਜਦੋਂ ਵੀ ਕਿੱਟ ਪਾ ਕੇ ਲੈ ਕੇ ਜਾਂਦੇ ਤਾਂ ਜ਼ਰੂਰ ਅਗਲਾ ਆਪਾਂ ਨੂੰ ਪੜ੍ਹਿਆ ਅਤੇ ਸਟੂਡੈਂਟ ਹੀ ਸਮਝਦਾ ਹੈ। ਤਾਂ ਇਹ ਕਾਫੀ ਫੈਸ਼ਨੇਬਲ ਲੱਗਿਆ ਮੈਨੂੰ ਪ੍ਰੋਡਕਟ ਬਹੁਤ ਵਧੀਆ ਲੱਗਿਆ ਦੋਸਤੋ। ਇਹ ਕਾਫੀ ਲਗਜ਼ਰੀ ਇੱਕ ਹੈਂਡਬੈਗ ਹੈ। ਤਾਂ ਜੇ ਤੁਹਾਨੂੰ ਵੀ ਪਸੰਦ ਆਇਆ ਹੋਵੇ ਤਾਂ ਜ਼ਰੂਰ ਤੁਸੀਂ ਕਮੈਂਟ ਦੇ ਵਿੱਚ ਲਿੰਕ ਟਾਈਪ ਕਰਿਓ, ਤਾਂ ਮੈਂ ਮੇਕ ਸ਼ੋਰ ਕਰਦੀ ਹੁੰਦੀ ਹਾਂ ਕਿ ਮੈਂ ਸਭ ਨੂੰ ਮੇਲ ਕਰਦਾ। ਤਾਂ ਦੋ ਤਿੰਨ ਜਣਿਆਂ ਨੇ ਮੈਨੂੰ ਪੁੱਛਿਆ ਸੀ ਇੱਕ ਰੀਸੈਂਟਲੀ ਜਿਹੜਾ ਮੈਂ ਵਲੋਗ ਬਣਾਇਆ ਸੀ, ਤਾਂ ਹਾਂ ਮੈਂ ਤੁਹਾਨੂੰ ਲਿੰਕ ਡਾਇਰੈਕਟ ਸ਼ੇਅਰ ਕਰ ਦੂੰ। ਮੈਂ ਲਿੰਕ ਦੀ ਗੱਲ ਇਸ ਲਈ ਕਰਦੀ ਹੁੰਦੀ ਹਾਂ ਕਿਉਂਕਿ ਮੈਨੂੰ ਵੀ ਔਫ ਮਿਲਦਾ ਆ ਅਤੇ ਤੁਹਾਨੂੰ ਵੀ ਔਫ ਜ਼ਰੂਰ ਮਿਲੂਗਾ, ਕਿਉਂਕਿ ਮੈਂ ਤਾਂ ਫੈਸ਼ਨ ਫਰੀਕ ਹੈਗੀ ਹੈਗੀ ਹਾਂ ਅਤੇ ਮੈਂ ਤਾਂ ਸ਼ੋਪਿੰਗ ਕਰਦੀ ਰਹਿੰਦੀ ਹਾਂ, ਤਾਂ ਕਾਫੀ ਜ਼ਿਆਦਾ ਔਫਰ ਆਉਂਦੇ ਨੇ, ਤਾਂ ਮੈਨੂੰ ਲੱਗਦਾ ਕਿ ਤੁਹਾਡੇ ਲਈ ਫਾਇਦੇਮੰਦ ਹੋਵੇ ਅਤੇ ਮੇਰੇ ਲਈ ਵੀ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। I hope ਕਿ ਤੁਹਾਨੂੰ ਪਸੰਦ ਆਇਆ ਹੋਊਗਾ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ। ਹਾਂਜੀ, ਤਾਂ ਇਹ ਸ਼ੋਲਡਰ ਬੈਗ ਦੀ ਲੈਂਥ ਜਿਹੜੀ ਹੈਗੀ ਆ ਉਹ ਹੈਗੀ ਆ, ਆਪਾਂ ਕਹੀਏ ਮੈਂ ਪਾ ਕੇ ਦਿਖਾਵਾਂ ਤਾਂ ਮੇਰੀ ਲੱਕ ਤੱਕ ਆਉਂਦੀ ਹੈ, ਸੇਮ ਡਿਟੋ। ਤਾਂ ਇਹਨੂੰ ਅਸੀਂ ਥੋੜ੍ਹੀ ਥੱਲੇ ਨੂੰ ਵਧਾ ਘਟਾ ਵੀ ਸਕਦੇ ਹਾਂ ਕਿਉਂਕਿ ਇਹਨਾਂ ਨੇ ਆਪਾਂ ਨੂੰ ਆਪਸ਼ਨ ਦਿੱਤੀ ਹੈ ਇੱਕ ਲੌਂਗ ਤਣੀ ਨੂੰ ਥੋੜ੍ਹਾ ਵੱਡਾ ਕਰਨਗੇ ਤੇ ਇਹ ਇੱਕ ਖੁੱਲ੍ਹ ਕੇ ਉਹ ਹੋ ਜੂਗੀ। ਪਰ ਇਹਦੀ ਹੈਂਡਬੈਗ ਦੇ ਵਿੱਚ ਲੌਕ ਦੇਖੋ ਕਿੱਦਾਂ ਦਾ ਆ। ਇਹਨੂੰ ਘੁਮਾਵਾਂਗੇ ਜਦ ਇੱਦਾਂ ਤਾਂ ਇਹ ਖੁੱਲ੍ਹ ਜੂਗਾ, ਜਦੋਂ ਲਾਵਾਂਗੇ ਇੱਦਾਂ ਤਾਂ ਇਹ ਇੱਦਾਂ ਇਹਨੂੰ ਥੋੜ੍ਹਾ ਟਵਿਸਟ ਕਰਨਾ। ਇੱਕ ਤਾਂ ਇਹ ਖਾਲੀ ਆਇਆ ਤਾਂ ਕਰਕੇ ਅਤੇ ਲੌਕ ਹੋ ਜੂਗਾ। ਤਾਂ ਮੈਨੂੰ ਤਾਂ ਕਾਫੀ ਜ਼ਿਆਦਾ ਵਧੀਆ ਲੱਗਿਆ ਦੋਸਤੋ, ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀ ਪਸੰਦ ਆਇਆ ਹੋਊਗਾ। ਅਤੇ ਇਹ ਛੋਟਾ ਜਿਹਾ ਬਲੈਕ ਕਲਰ ਆ ਅਤੇ ਹੋਰ ਕਲਰ ਦੇ ਵਿੱਚ ਵੀ ਅਵੇਲੇਬਲ ਸੀਗਾ। ਜੇ ਤੁਹਾਨੂੰ ਚਾਹੀਦਾ ਆ ਤਾਂ ਜ਼ਰੂਰ ਤੁਸੀਂ ਨਾ ਭੁੱਲਿਓ ਕਮੈਂਟ ਕਰਨਾ। ਅਤੇ ਹੋਰ ਜ਼ਿਆਦਾ ਕਲਰ ਵੀ ਅਵੇਲੇਬਲ ਸੀਗੇ ਮੈਨੂੰ ਲੱਗਦਾ ਵਾਈਟ ਅਤੇ ਮਹਿਰੂਨ ਜਿਹੇ ਕਲਰ ਦੇ ਵਿੱਚ ਅਤੇ ਸ਼ਾਇਦ ਪਰਪਲ ਕਲਰ ਦੇ ਵਿੱਚ ਵੀ। ਅਤੇ I hope ਕਿ ਤੁਹਾਡੇ ਲਈ ਇਹ ਇੱਕ ਵਧੀਆ ਪ੍ਰੈਜ਼ੈਂਟ ਹੋ ਸਕਦਾ ਹੈ ਖੁਦ ਨੂੰ ਦੇਣ ਲਈ ਅਤੇ ਦੋਸਤਾਂ ਨੂੰ ਦੇਣ ਦੇ ਲਈ, ਅਤੇ ਇੱਕ ਪ੍ਰੈਜ਼ੈਂਟ ਤੌਰ 'ਤੇ ਵੀ ਯੂਜ਼ ਕੀਤਾ ਜਾ ਸਕਦਾ ਹੈ। ਅਤੇ ਇਹ ਕਲਾਸੀ ਲੁੱਕ ਦਿੰਦਾ ਹੈ ਕਾਫੀ ਅਤੇ ਲਗਜ਼ਰੀ ਲੱਗਦਾ ਆ ਅਤੇ ਬਿਲਕੁਲ ਲੈਦਰ ਪ੍ਰਿੰਟ ਦੇ ਉੱਪਰੋਂ ਆਇਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਫਟ ਆ ਇਹ, ਅਤੇ ਇੱਦਾਂ ਦੀ ਲੁੱਕ ਹੀ ਦੇਖ ਸਕਦੇ ਹੋ ਇਸ ਬੈਗ ਦੀ ਕਿ ਇੱਕ ਇੱਦਾਂ ਲੱਗਦਾ ਕਿ ਲੈਦਰ ਦਾ ਬਣਿਆ ਹੁੰਦਾ, ਇਹ ਲੈਦਰ ਦਾ ਕੱਪੜਾ ਵਗੈਰਾ ਜਿਹਾ ਲੱਗਿਆ ਹੋਇਆ ਇੱਦਾਂ ਦਾ ਕੁਛ। ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਦੋਸਤੋ, ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹੋਰ ਆਪਸ਼ਨ ਹੋਈਆਂ ਤਾਂ ਉਹ ਵੀ, ਪਰ ਮੈਨੂੰ ਲੱਗਦਾ ਇਹਦੇ ਵਿੱਚ ਦੋ ਡਿਜ਼ਾਇਨ ਸੀਗੇ, ਇੱਕ ਹੋਰ ਤਰ੍ਹਾਂ ਦਾ ਸੀ, ਉਹ ਥੋੜ੍ਹਾ ਅਲੱਗ ਸੀ ਅਤੇ ਇੱਕ ਇੱਦਾਂ ਦਾ ਸੀ। ਪਰ ਇਹ ਕਾਫੀ ਜ਼ਿਆਦਾ ਵਧੀਆ ਲੱਗਦਾ। ਆਪਾਂ ਕਹੀਏ ਕਿ ਮੈਨੂੰ ਹੁਣ ਬ੍ਰੈਂਡ ਦਾ ਨਾਮ ਭੁੱਲ ਗਈ, ਉਹਦੇ ਨਾਲ ਦੇ ਸੇਮ ਦਿਖਣ 'ਚ ਲੱਗਦਾ ਹੈ।